ਅਗਰ ਤੁਸੀਂ ਵੀ ਰੋਡ ਦੇ ਉੱਤੇ ਆਪਣੇ ਵਹੀਕਲ ਤੇ ਸਫ਼ਰ ਕਰਦੇ ਹੋ ਤਾਂ ਹੁਣ ਤੁਹਾਨੂੰ ਥੋੜ੍ਹੀ ਜਿਹੀ ਅੱਗੇ ਨਾਲੋਂ ਸਾਵਧਾਨੀ ਵਰਤਣ ਦੀ ਲੋੜ ਹੈ, ਕਿਉਂਕਿ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਨਿਊ ਮੋਟਰ ਵਹੀਕਲ ਆਫੈਂਸ ਤੇ ਫਾਈਨਸ ਦੇ ਵਿੱਚ ਚੇਂਜਸ ਕੀਤੀਆਂ ਗਈਆਂ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਡਰੰਕ ਐਂਡ ਡਰਾਈਵ ਦੀ ਜੋ ਪੋਜੀਸ਼ਨ ਹੈ, ਜੋ ਡਰੰਕ ਐਂਡ ਡਰਾਈਵ, ਅਗਰ ਸ਼ਰਾਬ ਪੀ ਕੇ ਕੋਈ ਬੰਦਾ ਗੱਡੀ ਚਲਾਉਂਦਾ ਫੜਿਆ ਜਾਂਦਾ ਤੇ ਉਹਨੂੰ 10,000 ਰੁਪਈਆ ਤੇ 6 ਮੰਥ ਦੀ ਸਜ਼ਾ ਦਾ ਜੋ ਪ੍ਰਾਵਧਾਨ ਰੱਖਿਆ ਗਿਆ, ਉਹ ਤੁਹਾਨੂੰ ਦੱਸ ਦਈਏ ਕਿ ਸ਼ੁਰੂ ਹੋ ਗਿਆ ਹੋਇਆ। ਤੇ ਪਹਿਲਾਂ ਇਹ ਫਾਈਨ ਸੀਗਾ 1000 ਰੁਪਏ ਤੋਂ ਲੈ ਕੇ 1500 ਰੁਪਏ ਤੱਕ, ਇਹਨੂੰ ਹੁਣ 10,000 ਕਰ ਦਿੱਤਾ ਹੈ ਤੇ 6 ਮਹੀਨੇ ਦੀ ਸਜ਼ਾ ਵੀ ਨਾਲ ਪ੍ਰੋਵੀਜ਼ਨ ਰੱਖਿਆ ਹੋਇਆ ਹੈ। ਅਗਰ ਇਹ ਗਲਤੀ ਤੁਸੀਂ ਦੁਬਾਰਾ ਕਰਦੇ ਹੋ, ਫਿਰ ਇਹਦੀ ਜੋ ਹੈ ਰਕਮ 15,000 ਹੋ ਜਾਂਦੀ ਹੈ ਤੇ 2 ਸਾਲ ਦੀ ਕੈਦ ਹੋ ਸਕਦੀ ਹੈ। ਸੋ ਤੁਹਾਨੂੰ ਦੱਸ ਦਈਏ ਵੀ ਚੇਂਜਸ ਹੋ ਗਈਆਂ ਰੂਲਸ ਦੇ ਵਿੱਚ। ਅਗਰ ਤੁਸੀਂ ਰਾਈਡ ਕਰਦੇ ਹੋ ਆਪਣੇ ਟੂ ਵੀਲਰ ਤੇ ਵਿਦਆਊਟ ਹੈਲਮਟ, ਪਹਿਲਾਂ ਫਾਈਨ ਘੱਟ ਸੀ, ਹੁਣ ਉਹ ਵੱਧ ਕੇ ਹੋ ਚੁੱਕਿਆ ਹੈ 1000 ਰੁਪਇਆ। ਔਰ ਅਗਰ ਤੁਸੀਂ ਇਹ ਦੁਬਾਰਾ ਗਲਤੀ ਕਰਦੇ ਹੋ ਤਾਂ ਤੁਹਾਡਾ ਲਾਇਸੈਂਸ ਵੀ ਜ਼ਬਤ ਹੋ ਸਕਦਾ ਹੈ। ਔਰ ਡਰਾਈਵਿੰਗ ਲਾਇਸੈਂਸ ਨਾ ਹੋਵੇ, ਗੱਡੀ ਤੁਸੀਂ ਡਰਾਈਵ ਕਰ ਰਹੇ ਹੋ, ਸੀਟ ਬੈਲਟ ਤੁਹਾਡੇ ਨਹੀਂ ਲੱਗੀ ਹੋਈ, ਉਹਦਾ 1000 ਰੁਪਏ ਦਾ ਜੁਰਮਾਨਾ ਕਰ ਦਿੱਤਾ ਗਿਆ। ਗੱਡੀ ਚਲਾ ਰਹੇ ਹੋ, ਮੋਬਾਈਲ ਫੋਨ ਦੀ ਵਰਤੋਂ ਕਰ ਰਹੇ ਹੋ, ਉਹਦਾ 500 ਰੁਪਏ ਪਹਿਲਾਂ ਜੁਰਮਾਨਾ ਸੀ, ਹੁਣ 5000 ਰੁਪਏ ਜੁਰਮਾਨਾ ਕਰ ਦਿੱਤਾ ਗਿਆ। ਔਰ ਅਗਰ ਤੁਸੀਂ ਡਰਾਈਵਿੰਗ ਕਰਦੇ ਹੋ, ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ, ਪਹਿਲਾਂ 500 ਰੁਪਏ ਉਹਦਾ ਜੁਰਮਾਨਾ ਸੀ, ਹੁਣ ਉਹਦਾ ਜੁਰਮਾਨਾ ਵਧਾ ਕੇ 5000 ਰੁਪਏ ਜੁਰਮਾਨਾ ਕਰ ਦਿੱਤਾ ਗਿਆ। ਸੋ ਹੁਣ ਰੋਡ ਤੇ ਚੱਲਣਾ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਵੀ ਰਿਸਕੀ ਹੋ ਜਾਏਗਾ। ਅਗਰ ਜਿਸ ਬੰਦੇ ਕੋਲ ਕਾਗਜ਼ ਪੂਰੇ ਨਹੀਂ ਹੋਣਗੇ ਜਾਂ ਕਿਸੇ ਵੀ ਤਰ੍ਹਾਂ ਦੇ ਡਾਕੂਮੈਂਟਸ ਪੂਰੇ ਨਹੀਂ ਹੋਣਗੇ, ਉਹਨੂੰ ਹੁਣ ਜੁਰਮਾਨਾ ਵੱਧ ਦੇਣਾ ਪਏਗਾ। ਟ੍ਰਿਪਲ ਰਾਈਡਿੰਗ ਜਿਹੜੀ ਆਪਾਂ ਕਰ ਦਿੰਦੇ ਆ, ਅੱਜ ਕੱਲ੍ਹ ਅਮੂਮਨ ਦੇਖਿਆ ਜਾਂਦਾ ਟੀਨੇਜਰਸ ਨੇ, ਜੋ ਸਕੂਲ ਗੋਇੰਗ ਜਾਂ ਕਾਲਜ ਗੋਇੰਗ ਸਟੂਡੈਂਟਸ ਨੇ, ਖਾਸ ਕਰਕੇ ਉਹਨਾਂ ਨੂੰ ਇਹਦੇ ਤੇ ਧਿਆਨ ਰੱਖਣਾ ਪਏਗਾ। ਟ੍ਰਿਪਲ ਰਾਈਡਿੰਗ ਦੇ ਵਿੱਚ ਜੇ ਤੁਸੀਂ ਕਰ ਰਹੇ ਹੋ ਟੂ ਵੀਲਰ ਤੇ, ਉਹਦਾ ਪਹਿਲਾਂ ਜੁਰਮਾਨਾ ਘੱਟ ਸੀ, ਹੁਣ ਉਹ ਜੁਰਮਾਨਾ ਵੱਧ ਕੇ 1000 ਰੁਪਇਆ ਹੋ ਗਿਆ ਹੋਇਆ। ਡਰਾਈਵਿੰਗ ਲਾਇਸੈਂਸ ਅਗਰ ਤੁਹਾਡੇ ਕੋਲ ਵੈਲਿਡ ਨਹੀਂ ਹੈ ਜਾਂ ਤੁਹਾਡੇ ਕੋਲ ਇੰਸ਼ੋਰੈਂਸ ਵੈਲਿਡ ਨਹੀਂ ਹੈ, ਉਹਦਾ ਪਹਿਲਾਂ 400 ਰੁਪਇਆ ਜੁਰਮਾਨਾ ਸੀ, ਹੁਣ ਉਹ ਵਧਾ ਕੇ 2000 ਰੁਪਇਆ ਕਰ ਦਿੱਤਾ ਹੋਇਆ। ਔਰ ਅਗਰ ਇਹ ਤੁਹਾਨੂੰ ਦੋਨੋਂ ਚੀਜ਼ਾਂ ਦੇ ਵਿੱਚੋਂ ਤੁਹਾਡੇ ਕੋਲ ਨਹੀਂ ਕੁਝ ਮਿਲਦੀ, ਤਾਂ ਉਹਦੀ 3 ਸਾਲ ਦੀ ਕੈਦ ਵੀ ਸਜ਼ਾ ਦਿੱਤੀ ਗਈ ਹੈ। ਔਰ ਨਾਲ ਹੀ ਕਮਿਊਨਿਟੀ ਸਰਵਿਸ ਜਿਹੜੀਆਂ ਹੁੰਦੀਆਂ ਵੀ ਅਦਾਲਤ ਵੱਲੋਂ ਜਾਂ ਕਿਸੇ ਚੌਂਕ ਦੇ ਵਿੱਚ ਖੜ੍ਹ ਕੇ ਕੋਈ ਡਿਊਟੀ ਦੇਣੀ ਜਾਂ ਕਿਸੇ ਸੁਸਾਇਟੀ ਦੇ ਵਿੱਚ ਕੋਈ ਐਸੀ ਜਗ੍ਹਾ ਦੇ ਵਿੱਚ ਉੱਥੇ ਜਿਹੜੀਆਂ ਉਹ ਕਮਿਊਨਿਟੀ ਸਰਵਿਸ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉੱਥੇ ਖੜ੍ਹ ਕੇ ਡਿਊਟੀਆਂ ਦਿੱਤੀਆਂ ਜਾਣਗੀਆਂ, ਜੋ ਅਮੂਮਨ ਜੱਜਾਂ ਵੱਲੋਂ ਜਿਹੜੇ challan ਹੋ ਜਾਂਦੇ ਨੇ ਜਾਂ ਜਿਨ੍ਹਾਂ ਕੋਲ ਡਾਕੂਮੈਂਟ ਪੂਰੇ ਨਹੀਂ ਹੁੰਦੇ, ਅੰਡਰ ਏਜ ਹੁੰਦੇ ਨੇ, ਉਹਨਾਂ ਨੂੰ ਕਮਿਊਨਿਟੀ ਸਰਵਿਸ ਵੀ ਦਿੱਤੀਆਂ ਜਾਂਦੀਆਂ ਵੀ ਲੋਕਾਂ ਦੀ ਸੇਵਾ ਕਰਨ ਲਈ ਤਤਪਰ ਰਹਿੰਦੇ ਜਿਹੜੇ ਲੋਕ, ਉਹਨਾਂ ਨੂੰ ਉਸ ਐਸੀ ਜਗ੍ਹਾ ਤੇ ਡਿਊਟੀਆਂ ਲਾਈਆਂ ਜਾਂਦੀਆਂ। ਜਾਂ ਫਿਰ 4000 ਰੁਪਏ ਜੁਰਮਾਨਾ, ਤੇ ਅਗਰ ਜੇ ਤੁਸੀਂ ਦੁਬਾਰਾ ਇਹ ਰੂਲ ਤੋੜੋਗੇ ਤਾਂ ਉਹ ਜੁਰਮਾਨਾ 2 ਤੋਂ 4000 ਹੋ ਜਾਏਗਾ।
ਔਰ driving without a valid pollution certificate, ਅਗਰ ਤੁਹਾਡੇ ਕੋਲ ਪੋਲਿਊਸ਼ਨ ਸਰਟੀਫਿਕੇਟ ਨਹੀਂ ਹੈ, ਪਹਿਲਾਂ ਉਹਦਾ ਜੁਰਮਾਨਾ 1000 ਰੁਪਇਆ ਸੀ, ਹੁਣ ਉਹ ਵਧਾ ਕੇ 10,000 ਰੁਪਏ ਕਰ ਦਿੱਤਾ ਹੋਇਆ ਔਰ 6 ਮਹੀਨੇ ਦੀ ਜਿਹੜੀ ਹੈ ਉਹ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਤੇ ਨਾਲ ਕਮਿਊਨਿਟੀ ਸਰਵਿਸ, ਜਿਹੜੀ ਸੋਸ਼ਲ ਸਰਵਿਸ ਹੁੰਦੀ ਹੈ, ਉੱਥੇ ਜਾ ਕੇ ਵੀ ਡਿਊਟੀ ਲੱਗ ਸਕਦੀ ਹੈ। ਡੇਂਜਰਸ ਡਰਾਈਵਿੰਗ ਤੇ 5000 ਰੁਪਏ ਦਾ ਜੁਰਮਾਨਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਰੂਲ ਸਖਤ ਹੋਣ ਜਾ ਰਹੇ ਨੇ। ਹੁਣ ਜਿਹੜੇ ਵੀ ਸੜਕ ਤੇ ਲੋਕ ਆਪਣੇ ਵਹੀਕਲ ਚਲਾਉਣਗੇ, ਉਹਨਾਂ ਨੂੰ ਬੜੀ ਇਹਤਿਆਤ ਵਰਤਣੀ ਪਏਗੀ। ਤੇ ਤੁਹਾਨੂੰ ਦੱਸ ਦਈਏ ਵੀ not making way for emergency vehicles like ambulance। ਤੁਹਾਨੂੰ ਜੇ ਐਂਬੂਲੈਂਸ ਜਾਂ ਕੋਈ ਸਰਕਾਰੀ ਵਹੀਕਲ ਤੁਹਾਨੂੰ ਲਗਾਤਾਰ ਹਾਰਨ ਮਾਰ ਰਿਹਾ ਹੈ, ਤੁਸੀਂ ਉਹਨੂੰ ਸਾਈਡ ਨਹੀਂ ਦੇ ਪਾ ਰਹੇ, ਖਾਸ ਕਰਕੇ ਜਿਹਦੇ ਵਿੱਚ ਪੇਸ਼ੈਂਟਸ ਨੇ, ਐਂਬੂਲੈਂਸ ਜ਼ਰੂਰੀ ਹੁੰਦੀਆਂ, ਉਹਨੂੰ ਰਸਤਾ ਦੇਣਾ ਹੁੰਦਾ ਹੈ, ਜੋ ਅੱਛੇ ਨਾਗਰਿਕ ਦੀ ਨਿਸ਼ਾਨੀ ਹੁੰਦੀ ਹੈ। ਅਗਰ ਤੁਸੀਂ ਉਹ ਕਾਨੂੰਨ ਤੋੜਦੇ ਹੋ ਤਾਂ 10,000 ਰੁਪਏ ਦਾ ਜੁਰਮਾਨਾ ਤੁਹਾਨੂੰ ਭੁਗਤਣਾ ਪਏਗਾ। ਅਗਰ ਤੁਸੀਂ ਪਬਲਿਕ ਪਲੇਸ ਤੇ ਰੇਸਿੰਗ ਲਗਾਉਂਦੇ ਹੋ ਜਾਂ ਹੁੱਲੜਬਾਜ਼ੀ ਕਰਦੇ ਹੋ, ਉਹਦਾ ਵੀ 5000 ਰੁਪਏ ਜੁਰਮਾਨਾ ਹੋ ਜਾਏਗਾ। ਓਵਰਲੋਡਿੰਗ ਦਾ ਪਹਿਲਾਂ 2000 ਰੁਪਏ ਜੁਰਮਾਨਾ ਸੀ, ਹੁਣ ਉਹ ਵਧਾ ਕੇ 20,000 ਰੁਪਏ ਕਰ ਦਿੱਤਾ ਗਿਆ। ਸੋ ਸਿਗਨਲ ਜੰਪਿੰਗ ਅਮੂਮਨ ਦੇਖਿਆ ਜਾਂਦਾ ਵੀ ਲੋਕ ਜਿਹੜੇ ਅਵੇਅਰ ਨਹੀਂ ਹੈਗੇ, ਉਹ ਰੈੱਡ ਲਾਈਟ ਜੰਪ ਕਰ ਦਿੰਦੇ ਨੇ। ਉਹ 500 ਰੁਪਏ ਤੋਂ ਵਧਾ ਕੇ ਜੁਰਮਾਨਾ ਜਿਹੜਾ ਉਹ 5000 ਰੁਪਏ ਕਰ ਦਿੱਤਾ ਗਿਆ। ਸੋ ਹੁਣ ਜਿਹੜੇ ਵੀ ਲੋਕ ਸੜਕਾਂ ਦੇ ਉੱਤੇ ਵਹੀਕਲ ਚਲਾਉਂਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਇਹਤਿਆਤ ਵਰਤਣੀ ਪਏਗੀ, ਕਿਉਂਕਿ ਰੂਲ ਹੁਣ ਸਖਤ ਹੋ ਗਏ ਹੋਏ ਨੇ। ਅਗਰ ਤੁਸੀਂ 18 ਸਾਲ ਤੋਂ ਥੱਲੇ, ਖਾਸ ਖਬਰ ਤੁਹਾਨੂੰ ਮੈਂ ਇਹ ਖਾਸ ਪੁਆਇੰਟ ਜਿਹੜਾ ਹੈ ਤੁਹਾਡੇ ਨਾਲ ਜਿਹੜਾ ਮੈਂ ਸਾਂਝਾ ਕਰ ਰਿਹਾ ਵੀ ਜਿਹੜੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਵਹੀਕਲ ਲੈ ਕੇ ਦਿੱਤੇ ਨੇ, ਉਹ 18 ਸਾਲ ਤੋਂ ਥੱਲੇ ਨੇ, ਉਹਨਾਂ ਲਈ ਇੱਕ ਬਹੁਤ ਵੱਡੀ ਖਬਰ ਹੈ। ਪਹਿਲਾਂ ਉਹਦਾ ਜੁਰਮਾਨਾ ਸੀ ਸਿਰਫ 2500 ਰੁਪਇਆ ਔਰ ਹੁਣ ਉਹ ਜੁਰਮਾਨਾ ਵਧਾ ਕੇ ਜਿਹੜਾ 25,000 ਰੁਪਏ ਕਰ ਦਿੱਤਾ ਗਿਆ ਔਰ 3 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਰੱਖਿਆ ਗਿਆ। ਔਰ ਰਜਿਸਟ੍ਰੇਸ਼ਨ ਜੋ ਵਹੀਕਲ ਦੀ ਹੈ, ਕਿਉਂਕਿ 18 ਸਾਲ ਦੇ ਬੱਚੇ ਕੋਲ ਡਰਾਈਵਿੰਗ ਲਾਇਸੈਂਸ ਤਾਂ ਹੋਏਗਾ ਨਹੀਂ, ਵਹੀਕਲ ਹੈ ਜੋ ਵਹੀਕਲ ਦੀ ਰਜਿਸਟ੍ਰੇਸ਼ਨ ਹੈ, ਜੋ ਆਰਸੀ ਹੈ, ਉਹਨੂੰ 1 ਸਾਲ ਦੇ ਲਈ ਨੈਗਲੈਕਟ ਕਰ ਦਿੱਤਾ ਜਾਏਗਾ। ਔਰ ਜਿਹੜਾ ਬੱਚਾ ਜਿਹੜਾ ਅਮੂਮਨ ਉੱਥੇ ਫੜਿਆ ਜਾਏਗਾ ਮੌਕੇ ਤੇ, ਉਹਨੂੰ 25 ਸਾਲ ਦੀ ਏਜ ਤੱਕ ਉਹਦਾ ਡਰਾਈਵਿੰਗ ਲਾਇਸੈਂਸ ਨਹੀਂ ਬਣ ਪਾਏਗਾ। ਸੋ ਇਹੋ ਜਿਹੇ ਸਖਤ ਕਾਨੂੰਨ ਜੋ ਨੇ ਉਹ ਲਾਗੂ ਕਰ ਦਿੱਤੇ ਨੇ ਗਏ ਨੇ। ਹੁਣ ਦੇਖਣ ਵਾਲੀ ਹੋਏਗੀ, ਅੱਛੇ ਨਾਗਰਿਕ ਹੋਣ ਦਾ ਜੋ ਸਬੂਤ ਹਰ ਬੰਦੇ ਨੂੰ ਦੇਣਾ ਪਏਗਾ, ਸਾਰੇ ਰੂਲਸ ਨੂੰ ਫੋਲੋ ਕਰਨਾ ਪਏਗਾ, ਕਿਉਂਕਿ ਜੁਰਮਾਨੇ ਬਹੁਤ ਵੱਧ ਗਏ ਹੋਏ ਨੇ। ਜੋ ਜੁਰਮਾਨੇ ਨੇ ਉਹ ਅੱਗੇ ਨਾਲੋਂ ਸਰਕਾਰ ਨੇ ਕਈ ਗੁਣਾ ਵਧਾ ਦਿੱਤੇ ਹੋਏ ਨੇ। ਸੋ ਹੁਣ ਦੇਖਣ ਵਾਲਾ ਸਮਾਂ ਦੱਸੇਗਾ ਵੀ ਲੋਕ ਕਿੰਨੇ ਕੁ ਅਵੇਅਰ ਹੁੰਦੇ ਨੇ। 1 ਮਾਰਚ ਤੋਂ ਜੋ ਨੇ ਇਹ ਰੂਲ ਲਾਗੂ ਹੋਣ ਜਾ ਰਹੇ ਨੇ। 1 ਮਾਰਚ 2025 ਤੋਂ ਇਹ ਰੂਲ ਜੋ ਹੈ ਲਾਗੂ ਹੋ ਜਾਣਗੇ। ਹੁਣ ਇਹਤਿਆਤ ਵਰਤਣ ਦੀ ਲੋੜ ਹੈ, ਸੜਕ ਸੁਰੱਖਿਆ ਦੇ ਤਹਿਤ ਵਹੀਕਲ ਚਲਾਉਣ ਦੀ ਲੋੜ ਹੈ ਔਰ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਹੈ ਵੀ ਕਿਸ ਢੰਗ ਨਾਲ ਉਹ ਕਾਨੂੰਨ ਦੀ ਪਾਲਣਾ ਕਰਨਗੇ। ਇੱਦਾਂ ਦੀ ਅਪਡੇਟ ਦੇ ਲਈ ਤੁਹਾਡੇ ਨਾਲ ਜੁੜੇ ਰਹਾਂਗੇ। ਮੈਂ ਪੰਕਜ ਭਾਰਤੀ, ਧੰਨਵਾਦ।